ਨਮਸਕਾਰ, Today Punjab 24 ਦੀਆਂ ਪੰਜਾਬੀ ਖਬਰਾਂ ਵਿੱਚ ਆਪ ਦਾ ਸਵਾਗਤ ਹੈ। ਮੈਂ ਖੁਸ਼ੀ। ਖਬਰ ਦੀ ਸ਼ੁਰੂਆਤ ਕਰਦੇ ਹਾਂ ਬਲਾਚੌਰ ਸ਼ਹਿਰ ਤੋਂ। ਪਹਾੜਾਂ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਹੋਈ ਭਾਰੀ ਬਾਰਿਸ਼ ਕਾਰਨ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਪੈਦਾ ਹੋ ਗਈ ਹੈ। ਇਸ ਕੁਦਰਤੀ ਆਫਤ ਕਾਰਨ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਅਨੇਕਾਂ ਪਰਿਵਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਰਹਿੰਦੇ ਹੋਏ ਕਠਿਨਾਈਆਂ ਦਾ ਸਾਹਮਣਾ ਕਰ ਰਹੇ ਹਨ। ਮਨੁੱਖਾਂ ਦੇ ਨਾਲ-ਨਾਲ ਪਸ਼ੂਆਂ ਨੂੰ ਵੀ ਹਰੇ ਚਾਰੇ ਅਤੇ ਪਾਣੀ ਦੀ ਵੱਡੀ ਕਮੀ ਆ ਗਈ ਹੈ। ਇਸੇ ਤਹਿਤ ਬਲਾਚੌਰ ਵਿਖੇ ਸੂਰੀ ਹਸਪਤਾਲ ਬਲਾਚੌਰ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਪਹਿਲਕਦਮੀ ਹੋ ਕੇ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਪਿੰਡ ਧਾਂਗੜਪੁਰ ਵਿਖੇ ਪਹੁੰਚ ਕੇ ਸਤਲੁਜ ਦਰਿਆ ਦੇ ਬੰਨ੍ਹ ਨੂੰ ਪਾਣੀ ਨਾਲ ਲੱਗੀ ਢਾਹ ਨੂੰ ਰੋਕਣ ਲਈ ਥੈਲਿਆਂ ਦੇ ਵਿੱਚ ਰੇਤਾ ਭਰ ਕੇ ਬੰਨਾਂ ਦੇ ਨਾਲ ਥੈਲਿਆਂ ਨੂੰ ਰੱਖਿਆ ਜਾ ਰਿਹਾ ਹੈ ਤਾਂ ਕਿ ਪਾਣੀ ਦੀ ਮਾਰ ਇੱਧਰ ਨਾ ਪਵੇ। ਜ਼ਿਕਰਯੋਗ ਹੈ ਕਿ ਡਾਕਟਰ ਭੁਪਿੰਦਰਜੀਤ ਸਿੰਘ ਸੂਰੀ ਦੇ ਵੱਲੋਂ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ ਹਨ ਅਤੇ ਅੱਜ ਉਹਨਾਂ ਦੇ ਵੱਲੋਂ ਇੱਕ ਟਰੱਕ ਡੇਰਾ ਬਾਬਾ ਨਾਨਕ ਸਾਹਿਬ ਸਮੇਤ ਵੱਖ-ਵੱਖ ਥਾਵਾਂ ਤੇ ਪਸ਼ੂਆਂ ਦੇ ਹਰੇ ਚਾਰੇ ਸਮੇਤ ਹੋਰ ਵੀ ਰਾਸ਼ਨ ਦੀ ਸਮੱਗਰੀ ਉੱਥੇ ਪਹੁੰਚਾਈ ਗਈ ਹੈ। ਉਹਨਾਂ ਨੇ ਸਾਡੇ ਚੈਨਲ Today Punjab 24 ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੇ ਹਸਪਤਾਲ ਵੱਲੋਂ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਲਗਾਤਾਰ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਏ ਜਾਣਗੇ ਅਤੇ ਕਿਹਾ ਕਿ ਜੇਕਰ ਕਿਸੇ ਵੀ ਹੜ੍ਹ ਪੀੜਤ ਨੂੰ ਮਦਦ ਦੀ ਲੋੜ ਹੋਵੇ ਤਾਂ ਉਹਨਾਂ ਦੇ ਨਾਲ ਸੂਰੀ ਹਸਪਤਾਲ ਬਲਾਚੌਰ ਵਿਖੇ ਰਾਬਤਾ ਕਾਇਮ ਰੱਖ ਸਕ।
Today Punjab 24 ਦੀਆਂ ਪੰਜਾਬੀ ਖਬਰਾਂ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਲਗਾਤਾਰ ਹੜ੍ਹਾਂ ਦੀ ਸਥਿਤੀ ਨਾਲ ਇਸ ਵੇਲੇ ਜੂਝ ਰਿਹਾ ਹੈ। ਲਗਾਤਾਰ ਗੱਲ ਕਰੀਏ, ਅਨੇਕਾਂ ਹੀ ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਹਨ ਤੇ ਕਿਸਾਨਾਂ ਦੀਆਂ ਫਸਲਾਂ ਤੱਕ ਤਬਾਹ ਹੋ ਚੁੱਕੀਆਂ ਹਨ ਤੇ ਕਈ ਕਿਸਾਨ ਸੁਰੱਖਿਆ ਥਾਵਾਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ ਹੈ ਤੇ ਲਗਾਤਾਰ ਗੱਲ ਕਰੀਏ, ਕਲਾਕਾਰਾਂ ਦੇ ਵੱਲੋਂ ਵੀ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ। ਉੱਥੇ ਹੀ ਸਰਕਾਰਾਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਵੀ ਲਗਾਤਾਰ ਹੜ੍ਹਾਂ ਪੀੜਤਾਂ ਦੀ ਮਦਦ ਕਰਨ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਅਜਿਹਾ ਹੀ ਅਸੀਂ ਗੱਲਬਾਤ ਕਰਾਂਗੇ ਡਾਕਟਰ ਭੁਪਿੰਦਰਜੀਤ ਸਿੰਘ ਸੂਰੀ, ਜਿਨ੍ਹਾਂ ਦੇ ਵੱਲੋਂ ਹਮੇਸ਼ਾ ਹੀ ਹੜ੍ਹਾਂ ਪੀੜਤਾਂ ਦੀ ਮਦਦ ਲਈ ਹਮੇਸ਼ਾ ਹੀ ਅਨੇਕਾਂ ਤਰ੍ਹਾਂ ਦੇ ਉਪਰਾਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੱਜ ਇਹਨਾਂ ਦੇ ਵੱਲੋਂ ਉਪਰਾਲੇ ਕੀਤੇ ਵੀ ਗਏ ਹਨ ਤੇ ਹੜ੍ਹਾਂ ਪੀੜਤਾਂ ਲਈ ਇਹਨਾਂ ਨੇ ਇੱਕ ਟਰੱਕ ਦੀ ਸਮੱਗਰੀ ਭੇਜੀ ਗਈ ਹੈ। ਅਸੀਂ ਜਾਣਕਾਰੀ ਹਾਸਲ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮੋਹਿਤ ਜੀ। ਪਹਿਲਾਂ ਤਾਂ ਤੁਹਾਡਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਤੇ ਕਵਰ ਕੀਤਾ।
ਤੇ ਆਪਾਂ ਗੱਲ ਕਰੀਏ ਜਿਹੜੇ ਕਿ ਪੰਜਾਬ ਦੇ ਹਾਲਾਤ ਬਹੁਤ ਇਸ ਵੇਲੇ ਖਸਤਾ ਤੇ ਖਰਾਬ ਚੱਲ ਰਹੇ ਨੇ।
ਜੀ।
ਬਹੁਤ ਜ਼ਿਆਦਾ ਮਾਝਾ ਤੇ ਮਾਲਵਾ ਏਰੀਆ ਅਫੈਕਟਡ ਹੋਇਆ ਤੇ ਆਪਣੇ ਵੀ ਏਰੀਏ 'ਚ ਜਿਹੜਾ ਕਿ ਆਪਣਾ ਨਾਲ ਪਿੰਡ ਔਲੀਆਪੁਰ ਵਗੈਰਾ ਪੈਂਦਾ ਤੇ ਅੰਗੜਪੁਰ, ਉੱਧਰ ਵੀ ਹਾਲਾਤ ਥੋੜ੍ਹੇ ਮਾੜੇ ਨੇ। ਸੋ ਆਪਾਂ ਬਾਬਾ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹੁਣ ਇਸ ਚੀਜ਼ ਨੂੰ ਖਤਮ ਕੀਤਾ ਜਾਵੇ, ਬੰਦ ਕਰ ਦਿੱਤਾ ਜਾਵੇ, ਤਾਂ ਕਿ ਜਿਹੜਾ ਕਿ ਇੰਨਾ ਅਫੈਕਟਡ ਹੋਇਆ ਕੰਮ, ਇਹ ਸਾਰਾ ਕੁਝ ਠੀਕ ਹੋ ਜਾਏ। ਸੋ ਆਪਾਂ ਗੱਲ ਕਰੀਏ ਕਿ ਆਪਾਂ ਜਿਹੜਾ ਅੱਜ ਸਮਾਨ ਦੀ ਤੁਸੀਂ ਆਏ ਸੀ, ਉਹ ਆਪਾਂ ਭਾਈ ਹਰਨੇਕ ਸਿੰਘ ਜੀ ਹੈਗੇ ਨੇ, ਉਹਨਾਂ ਨਾਲ ਮਿਲ ਕੇ ਸਾਰੇ ਬਲਾਚੌਰ ਵਾਸੀਆਂ ਦੇ ਸਹਿਯੋਗ ਨਾਲ, ਆਲੇ ਦੁਆਲੇ ਦੇ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਥੋੜ੍ਹਾ ਬਹੁਤ ਜਿਹੜਾ ਸਮਾਨ ਆ ਭੇਜਿਆ ਗਿਆ।
ਜੀ।
ਕੱਲ੍ਹ ਵੀ ਟਰੱਕ ਭੇਜਿਆ ਸੀ ਤੇ ਅੱਜ ਵੀ ਗਿਆ। ਉਸ ਦੇ ਵਿੱਚ ਜਿਵੇਂ ਲਾ ਲਈਏ ਪਸ਼ੂਆਂ ਦਾ ਜਿਹੜਾ ਅਚਾਰ ਹੈ ਤੇ ਨਾਲ ਮੈਡੀਸਿਨ ਸੀਗੀਆਂ, ਪਾਣੀ ਸੀ ਕਾਫੀ ਸਾਰਾ ਭੇਜਿਆ ਗਿਆ ਤੇ ਹੋਰ ਸਾਰੀਆਂ ਲੋੜਵੰਦ ਜਿਹੜੀਆਂ ਚੀਜ਼ਾਂ ਉਹ ਭੇਜੀਆਂ ਗਈਆਂ। ਸੋ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਸਾਰਾ ਕੁਝ ਜਲਦੀ ਜਲਦੀ ਠੀਕ ਠਾਕ ਹੋ ਜਾਏ। ਫਿਲਹਾਲ ਲਈ ਉੱਥੇ ਬਹੁਤ ਜ਼ਿਆਦਾ ਸਮਾਨ ਪਹੁੰਚ ਚੁੱਕਿਆ ਹੈ, ਤੋ ਉਸਦੀ ਹਲੇ ਸਾਨੂੰ ਇੰਨੀ ਲੋੜ ਨਹੀਂ ਹੈ। ਅੱਜ ਤੋਂ ਗੱਲ ਕਰੀਏ 5 ਜਾਂ 10 ਦਿਨਾਂ ਬਾਅਦ ਜਦੋਂ ਪਾਣੀ ਲਹੂਗਾ, ਫਿਰ ਸਾਨੂੰ ਬਹੁਤ ਜ਼ਿਆਦਾ ਸਾਰੇ ਪੰਜਾਬ ਵਾਸੀਆਂ ਨੂੰ ਉੱਥੇ ਮਿਲ ਕੇ ਜਾਣ ਦੀ, ਸਹਿਯੋਗ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉਦੋਂ ਹੀ ਬਿਮਾਰੀਆਂ ਫੈਲਣੀਆਂ। ਜਿਹੜੇ ਪਸ਼ੂ ਵਗੈਰਾ ਮਰੇ ਨੇ ਜਾਂ ਹੋਰ ਉੱਥੇ ਸਾਰਾ ਕੁਝ ਜਾਨਵਰ ਮਰੇ ਨੇ, ਉਹਨਾਂ ਨਾਲ ਕਾਫੀ ਜ਼ਿਆਦਾ ਬਿਮਾਰੀਆਂ ਫੈਲੂਗੀਆਂ। ਤੇ ਉਸ ਵੇਲੇ ਫਿਰ ਆਪਾਂ ਸਾਰਿਆਂ ਦੇ ਸਹਿਯੋਗ ਨਾਲ ਉੱਥੇ ਜ਼ਰੂਰ ਸੂਰੀ ਹਸਪੀਟਲ ਵੱਲੋਂ ਕੈਂਪ ਲਗਾਇਆ ਜਾਊਗਾ ਮੈਡੀਸਿਨ ਦਾ, ਜਿੰਨੇ ਵੀ ਦਿਨ ਸਾਨੂੰ ਲੱਗਣ, 4 ਦਿਨ, 5 ਦਿਨ ਜਾਂ ਹਫ਼ਤਾ ਲੱਗੇ। ਸੋ ਮੇਰੀ ਤਾਂ ਇਹੀ ਅਪੀਲ ਹੈ ਇਲਾਕਾ ਨਿਵਾਸੀਆਂ ਨੂੰ ਰਲ ਮਿਲ ਕੇ, ਕਿਉਂਕਿ ਇਹ ਕੋਈ ਪੋਲੀਟੀਕਲ ਕੁਛ ਨਹੀਂ ਹੈਗਾ, ਸਟੰਟ ਨਹੀਂ ਹੈ, ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਕੱਠੇ ਹੋ ਕੇ ਸਾਰਾ ਸਹਿਯੋਗ ਕਰਨਾ ਚਾਹੀਦਾ, ਮਦਦ ਕਰਨੀ ਚਾਹੀਦੀ ਹੈ ਜਿੰਨੇ ਵੀ ਹੜ੍ਹ ਪੀੜਤ ਉੱਧਰ ਜਿਹੜੇ ਅਫੈਕਟਡ ਹੋਏ ਨੇ। ਇੱਥੇ ਬਹੁਤ ਜ਼ਿਆਦਾ ਇਲਾਕਾ ਨਿਵਾਸੀ ਜਿਹੜੀ ਕਿ ਮਿਹਨਤ ਕਰ ਰਹੇ ਨੇ, ਜਾ ਜਾ ਕੇ ਸੇਵਾ ਕਰ ਰਹੇ ਨੇ ਲਗਾਤਾਰ ਦਿਨ ਰਾਤ। ਸੋ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਜਲਦੀ ਤੋਂ ਜਲਦੀ ਇਹ ਸਾਰਾ ਕੁਝ ਖਤਮ ਹੋਵੇ ਤੇ ਸਾਰੇ ਆਪਣਾ ਇਲਾਕਾ ਜਿਹੜਾ ਕਿ ਸੇਫ ਰਹੇ।
ਜੀ, ਕੀ ਲੱਗਦਾ ਸਰ, ਹੜ੍ਹਾਂ ਦੇ ਵਿੱਚ ਕਿਸ ਤਰ੍ਹਾਂ ਦੀ ਬਿਮਾਰੀਆਂ ਲੱਗਣ ਦਾ ਖਤਰਾ ਰਹਿੰਦਾ ਹੈ?
ਦੇਖੋ, ਹੜ੍ਹਾਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਖਤਰਨਾਕ ਇਹ ਕੰਮ ਆ। ਜਦੋਂ ਪਾਣੀ ਨੀਚੇ ਉਤਰੂਗਾ, ਬਹੁਤ ਜ਼ਿਆਦਾ ਬਿਮਾਰੀਆਂ ਲੱਗਣ ਦਾ ਜਿਹੜਾ ਹੈਗਾ ਖਤਰਾ ਆ, ਜਿਵੇਂ ਕਿ ਮਲੇਰੀਆ ਵਗੈਰਾ ਹੋ ਗਿਆ, ਡੇਂਗੂ ਵਗੈਰਾ ਹੋ ਗਿਆ, ਹੋਰ ਬਹੁਤ ਸਾਰਾ ਫੂਡ ਪੁਆਇਜ਼ਨਿੰਗ ਹੋ ਗਈ, ਬਹੁਤ ਜ਼ਿਆਦਾ ਬਿਮਾਰੀਆਂ, ਐਲਰਜੀ ਵਗੈਰਾ ਹੋ ਗਈ।
Today Punjab 24 ਦੀਆਂ ਪੰਜਾਬੀ
ਨੇ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਐਲਰਜੀ ਵਗੈਰਾ ਕਾਫੀ ਹੋ ਸਕਦੀ ਹੈ, ਬਹੁਤ ਜ਼ਿਆਦਾ ਬਿਮਾਰੀਆਂ ਲੱਗ ਸਕਦੀਆਂ। ਸੋ ਮੈਂ ਇਲਾਕਾ ਨਿਵਾਸੀ ਨੂੰ ਇਹੀ ਬੇਨਤੀ ਕਰੂੰਗਾ ਕਿ ਜਿੱਥੇ ਵੀ ਪਾਣੀ ਦੇ ਵਿੱਚ, ਮੀਂਹ ਦੇ ਪਾਣੀ ਦੇ ਵਿੱਚ ਜਾਂ ਹੜ੍ਹ ਦੇ ਵਿੱਚ ਕਿਤੇ ਵੀ ਪਾਣੀ ਆਉਂਦਾ ਹੈ, ਆਪਣੇ ਆਪ ਨੂੰ ਪੂਰਾ ਕਵਰ ਕਰਕੇ ਰਹੋ, ਨੰਗੇ ਪੈਰ ਨਾ ਜਾਓ, ਪੂਰਾ ਕਵਰ ਕਰਕੇ ਬੂਟ ਵਗੈਰਾ ਪਾ ਕੇ, ਪੂਰੇ ਜਿਹੜੇ ਕੱਪੜੇ ਪਾਣੇ ਆ, ਪੂਰੀਆਂ ਬਾਹਾਂ ਦੀ ਸ਼ਰਟ, ਪੈਂਟ, ਪਜਾਮਾ ਪਾ ਕੇ ਹੀ ਜਾਓ, ਨਿੱਕਰ ਵਗੈਰਾ ਨਾ ਪਾਓ, ਕਿਉਂਕਿ ਕੁਛ ਵੀ ਲੜ ਸਕਦਾ ਹੈ ਤੇ ਕੁਛ ਵੀ ਜਿਹੜਾ ਉਹ ਪਾਣੀ ਹੈ, ਕਿਉਂਕਿ ਉਹ ਇਫੈਕਟਡ ਹੁੰਦਾ, ਉਹ ਐਲਰਜੀ ਕੁਛ ਵੀ ਹੋ ਸਕਦੀ ਹੈ, ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਜੇਕਰ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਮਦਦ ਦੀ ਲੋੜ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿੱਦਾਂ ਕਰ ਸਕਦਾ ਹੈ?
ਬਿਲਕੁਲ ਜੀ, ਮੇਰੇ ਨਾਲ ਸੰਪਰਕ ਕਰਨਾ ਹੋਵੇ, ਨੰਬਰ ਤੁਸੀਂ ਆਪਣੇ ਇਸ ਦੇ ਦਿਓ ਨਿਊਜ਼ ਦੇ ਥੱਲੇ।
ਜੀ।
ਤੇ ਬਾਕੀ ਸੂਰੀ ਹਸਪੀਟਲ 24 ਘੰਟੇ ਖੁੱਲ੍ਹਾ ਹੀ ਆ।
ਜੀ।
ਤੇ ਮੈਂ ਪੱਤਰਕਾਰ ਵੀਰਾਂ ਨੂੰ ਸਾਰਿਆਂ ਨੂੰ ਹੀ ਅਪੀਲ ਕਰਦਾ ਹਾਂ ਕਿ ਜਿਸ ਚੀਜ਼ ਨੂੰ ਵੀ ਕਿਸੇ ਦੀ ਵੀ ਲੋੜ ਪੈਂਦੀ ਹੈ, ਤੁਸੀਂ ਕੰਟੈਕਟ, ਕਿਉਂਕਿ ਤੁਹਾਡੇ ਰਾਹੀਂ ਹੀ ਸਾਰਾ ਕੁਝ ਚੱਲ ਰਿਹਾ। ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ, ਸਾਰਾ ਕੁਝ ਕਰ ਰਹੇ ਹੋ, ਤੁਹਾਡੇ ਸਹਿਯੋਗ ਨਾਲ ਹੀ ਲੋਕ ਅੱਗੇ ਪ੍ਰਭਾਵਿਤ ਹੋ ਕੇ ਇੱਥੇ ਉੱਥੇ ਵੰਡ ਤੇ ਵੀ ਪਹੁੰਚੇ ਆ, ਸਾਰਾ ਕੁਝ ਤੁਹਾਡੇ ਸਹਿਯੋਗ ਨਾਲ ਹੀ ਹੋਇਆ। ਜਿਸ ਚੀਜ਼ ਨੂੰ ਕਿਸੇ ਬੰਦੇ ਨੂੰ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਉਹ ਤੁਹਾਡੇ ਤੋਂ ਕੰਟੈਕਟ ਹੋ ਕੇ ਵੀ ਮੇਰੇ ਨਾਲ ਆ ਸਕਦੇ, ਸਿੱਧਾ ਵੀ ਸੂਰੀ ਹਸਪੀਟਲ ਆ ਕੇ ਕੰਟੈਕਟ।
ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਦੇਰ ਰਾਤ ਦਹਿਸ਼ਤ ਪੈਦਾ ਕਰਨ ਵਾਲੀ ਵਾਰਦਾਤ ਸਾਹਮਣੇ ਆਈ ਹੈ। ਇੱਥੇ ਦੋ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਵਿੱਚੋਂ ਇੱਕ ਬਾਹਰ ਖੜਾ ਰਿਹਾ ਤੇ ਦੂਜਾ ਅੰਦਰ ਰੈਸਟੋਰੈਂਟ ਵਿੱਚ ਦਾਖਲ ਹੋਇਆ। ਜਾਣਕਾਰੀ ਅਨੁਸਾਰ ਉਸਨੇ ਮਾਲਕ ਆਸ਼ੂਤੋਸ਼ ਮਹਾਜਨ ਕੋਲੋਂ ਪਾਣੀ ਦੀ ਬੋਤਲ ਮੰਗੀ ਅਤੇ ਜਦੋਂ ਉਹ ਬੋਤਲ ਦੇਣ ਲੱਗਾ ਤਾਂ ਉਸ ਤੇ ਲਗਭਗ 6 ਗੋਲੀਆਂ ਚਲਾਈਆਂ। ਇਹਨਾਂ ਵਿੱਚੋਂ ਤਿੰਨ ਗੋਲੀਆਂ ਉਸ ਨੂੰ ਲੱਗੀਆਂ। ਵਾਰਦਾਤ ਤੋਂ ਬਾਅਦ ਦੋਸ਼ੀ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਆਸ਼ੂਤੋਸ਼ ਨੂੰ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਰੈਸਟੋਰੈਂਟ ਦੇ ਮੁਲਾਜ਼ਮਾਂ ਨੇ ਗੰਭੀਰ ਦੋਸ਼ ਲਗਾਇਆ ਹੈ ਕਿ ਉਹਨਾਂ ਨੇ 1 ਘੰਟਾ ਪਹਿਲਾਂ ਹੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਸੀ, ਪਰ ਪੁਲਿਸ ਸਮੇਂ ਤੇ ਨਾ ਆਈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਕਾਰਵਾਈ ਕਰਦੀ ਤਾਂ ਦੋਸ਼ੀਆਂ ਨੂੰ ਕਾਬੂ ਕੀਤਾ ਜਾ ਸਕਦਾ ਸੀ। ਇਸ ਮੌਕੇ ਐਸਪੀ ਡਾਕਟਰ ਸ਼ੀਤਲ ਸਿੰਘ ਨੇ ਦੱਸਿਆ ਕਿ ਮਾਮਲਾ ਕਾਫੀ ਗੰਭੀਰ ਹੈ ਅਤੇ ਪਹਿਲੀ ਜਾਂਚ ਵਿੱਚ ਪਤਾ ਲੱਗ ਰਿਹਾ ਹੈ ਕਿ ਇਸ ਦੇ ਪਿੱਛੇ ਬਿੱਲ ਦੇ ਲੈਣ ਦੇਣ ਜਾਂ ਫਿਰੌਤੀ ਦੀ ਕੋਸ਼ਿਸ਼ ਹੋ ਸਕਦੀ ਹੈ। ਦੂਜੇ ਪਾਸੇ ਨਾਮੀ ਗੈਂਗ ਨੇ ਸੋਸ਼ਲ ਮੀਡੀਆ ਰਾਹੀਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਪੁਲਿਸ ਨੇ ਕਿਹਾ ਹੈ ਕਿ ਮਾਮਲੇ ਦੀ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ।
ਮੇਰਾ ਫੋਨ ਟੁੱਟ ਗਿਆ ਵਾ, ਘਸ ਗਿਆ, ਪਰ ਕਲੈਰਿਟੀ ਠੀਕ ਹੈ ਇਹਦੀ। जी सर, क्या नाम है आपका?
रमेश नाम।
तो कहाँ पे ये दुकान है और क्या हुआ था आज?
ये बटाला रोड पे दुकान है।
हाँ, क्या हुआ था?
यहाँ पे दो बंदे आए, एक बंदा उधर मोटरसाइकिल स्टार्ट किए खड़ा था, एक अंदर दो बोतल पानी लेने, उधर पानी दो तो गोली निकाल के मार के चल गए।
कितने लोग आए थे मोटरसाइकिल पे?
दो जने थे।
दो जने थे और दुकान के अंदर आके गोली मारी?
हाँ जी, अंदर आ गए।
क्या कारण था?
एक बंदे ने।
झगड़ा हुआ था पहले या कोई?
नहीं, कुछ नहीं हुआ।
कोई झगड़ा
सिर्फ पानी मांगे उन्हें और गोली कड़ा पीछे कट के मार के।
ਮਾਲਕ ਇਕੱਲੇ ਸੀ ਉਦੋਂ ਇੱਥੇ ਕਿ
ਕੱਲੇ ਸੀ भाई, हम लोग काम कुम कर रहे थे, ਟੇਬਲ ਟੂਬਲ ਗਾਹਕ थे।
ਅੱਛਾ, ਤੁਸੀਂ ਕੰਮ ਕਰ ਰਹੇ, ਕਿੰਨੇ ਕੁ ਵਜੇ ਦਾ ਟਾਈਮ ਹੈਗਾ?
ये 10:34 ऐसे कुछ।
10:30।
ਜੀ ਭਾਜੀ, ਕੀ ਨਾਂ ਜੇ ਆਪਣਾ?
ਮੇਰਾ ਨਾਮ ਵਤਨ ਹੈ।
ਤੇ ਭਾਜੀ, ਇਹ ਕਿੱਥੇ ਕੰਮ ਕਰਦੇ?
ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ।
ਤੇ ਕੀ ਘਟਨਾ ਕੀ ਵਾਪਰੀ ਇੱਥੇ ਅੱਜ?
ਘਟਨਾ, ਦੋ ਪਰਸਨ ਆਏ ਸੀ।
ਹਾਂਜੀ।
ਤੇ ਇੱਕ ਪਰਸਨ ਅੰਦਰ ਆਇਆ ਪਾਣੀ ਲੈਣ।
ਹਾਂਜੀ।
ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਵੱਲੋਂ?
ਛੇ ਸੱਤ ਗੋਲੀ, ਛੇ ਗੋਲੀ ਥੀ I think.
ਛੇ ਗੋਲੀਆਂ, ਕਿੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ?
ਮੰਗਿਆ ਸੀ
पानी मांग रहे थे बस।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਭਾਈ ਇਹਨਾਂ ਨੂੰ?
पाँच, तीन गोली बजी है भाई जी।
ਚਲਾਈਆਂ ਕਿੰਨੀਆਂ ਗਈਆਂ ਉਹਨਾਂ ਵੱਲੋਂ?
छः गोली चलाई गई है।
ਠੀਕ ਹੈ, ਫਰਿੱਜ ਦੇ ਉੱਤੇ ਵੀ ਗੋਲੀਆਂ ਵੱਜੀਆਂ?
हाँ जी, फ्रिज ਦੇ ਵੀ ਵੱਜੀ ਹੈ। ਕੁਛ ਕੁਛ ਅੰਦਰ ਬੈਠੇ ਵੀ ਸੀ, ਆਪਣੇ ਆਰਡਰ ਵੀ ਲੱਗੇ ਸੀ, ਕਸਟਮਰ ਵੀ ਸੀ ਕਿ ਚਲੋ।
ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ?
ਕੋਈ ਝਗੜਾ ਹੋਇਆ?
ਨਹੀਂ ਭਾਜੀ, ਨਾਲ ਝਗੜਾ ਝੁਗੜਾ ਤਾਂ ਕਿਸੇ ਨਾਲ ਨਹੀਂ ਹੋਇਆ ਸੀ ਵੈਸੇ।
ਤੇ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਧਮਕੀ ਧਮਕੀ ਨਹੀਂ ਆਈ।
ਕਾਰਨ ਕੀ, ਕੋਈ ਪਤਾ ਲੱਗਾ ਵੀ?
ਨਹੀਂ, ਕਾਰਨ ਦਾ ਨਹੀਂ ਸਰ ਪਤਾ ਸਾਨੂੰ, ਪਰ ਐਕਚੁਅਲੀ ਅਸੀਂ ਤਾਂ ਇੱਥੇ EMPLOYE ਹੈ ਨਾ, ਅਸੀਂ ਕੰਮ ਕਰਦੇ ਹਾਂ, ਸਾਨੂੰ।
ਚੁੱਪਚਾਪ ਆਏ ਔਰ ਗੋਲੀ?
ਹਾਂਜੀ, ਚੁੱਪ ਚੁੱਪ ਆਏ ਆ।
ਠੀਕ ਹੈ, ਮੋਟਰਸਾਈਕਲ ਤੇ ਆਏ ਸੀ?
ਹਾਂਜੀ, ਬਾਈਕ ਤੇ ਸੀ।
ਠੀਕ ਹੈ, ਮੌਕੇ ਤੇ ਪੁਲਿਸ ਆਈ ਹੈ?
ਨਹੀਂ, ਮੌਕੇ ਤੇ ਪੁਲਿਸ ਨਹੀਂ ਆਈ, ਪ੍ਰਸ਼ਾਸਨ ਘੱਟੋ ਘੱਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ।
ਠੀਕ ਹੈ।
ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ, ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ।
ਹਾਂਜੀ।
ਕਮ ਸੇ ਕਮ ਅੱਧੇ ਘੰਟੇ 'ਚ ਆ ਜਾਣ, 15 ਮਿੰਟ ਜਾਣ, ਨਹੀਂ ਆਏ।
ਕੋਈ ਸੀਸੀਟੀਵੀ ਵਗੈਰਾ ਹੈਗੀ ਕਿ?
ਸੀਸੀਟੀਵੀ ਹੈ ਜੀ।
ਇਹ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ ਬਾਰ ਰੈਸਟੋਰੈਂਟ ਹੈਗਾ ਆ, ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂਤੋਸ਼ ਮਹਾਜਨ, ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ। ਇਹ ਜਿਹੜੇ ਹੈਗੇ ਆ, ਇਹ ਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਹੈਗੇ ਆ। ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਟਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਹੈਗੇ ਆ।
ਸਰ, ਕਿੰਨੇ ਫਾਇਰ ਕੀਤੇ ਜੀ?
ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ। ਪੰਜ ਕੁ ਖੋਲ ਜਿਹੜੇ ਹੈਗੇ ਆ, ਆਪਣਾ ਪੰਜ ਜਿਹੜੇ ਫਾਇਰ ਹੈਗੇ ਉਹ ਫਰਿੱਜ 'ਚ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਖਿਆਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ।
ਸਰ, ਲੜਕੇ ਦੀ ਕੰਡੀਸ਼ਨ ਕਿਸ ਤਰ੍ਹਾਂ ਜਿਸ ਦੇ ਉੱਤੇ ਫਾਇਰ ਕੀਤੇ ਗਏ?
ਉਹ ਮੇਰੇ ਖਿਆਲ ਨਾਲ ਡੈਡ ਹੋ ਗਏ ਉਹ।
ਡੈਡ ਹੋ ਗਏ?
ਜੀ।
ਸਰ, ਬਟਾਲਾ ਰੋਡ ਹੈ, ਕਾਫੀ 24 ਆਵਰ ਚੱਲਦਾ ਰਹਿੰਦਾ, ਰੋਡ ਦੇ ਉੱਤੇ, ਚੱਲਦੇ ਰੋਡ ਦੇ ਉੱਤੇ ਇਹ ਘਟਨਾ ਵਾਪਰੀ ਹੈ।
ਜੀ ਜੀ ਜੀ
ਕਿਸ ਤਰ੍ਹਾਂ ਦੇਖਦੇ ਹੋ? ਔਰ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਪੀ ਸਾਹਿਬ ਦੀ ਕੋਠੀ ਹੈ।
ਜੀ ਜੀ, ਨਹੀਂ ਦੇਖੋ, ਮੈਟਰ ਤੇ ਸੀਰੀਅਸ ਹੈਗਾ, ਆਪਾਂ ਲੱਗੇ ਹੋਏ ਆ। ਸਾਨੂੰ ਕੁਝ ਫੈਕਟਸ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ, ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਹੜਾ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇਦਾਂ ਇਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ ਤੇ ਆਪਾਂ ਜਲਦੀ ਹੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰਮਾਂ ਨੂੰ ਫੜ ਲਾਂਗੇ।
ਸਰ, ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ?
ਦੇਖੋ, ਉਹ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਆ ਆਸ਼ੂਤੋਸ਼ ਮਹਾਜਨ, ਜਿਹੜਾ ਕਿ ਡਿਸੀਜ਼ਡ ਹੈਗਾ ਆ, ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ, ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ। ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਅੱਗੇ।
ਕਈ ਗੱਲ ਆਪਣਾ ਫਿਰੌਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ, ਕੋਈ ਇਸ ਤਰ੍ਹਾਂ ਦੀ ਚੀਜ਼ ਸਾਹਮਣੇ?
ਨਹੀਂ, ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਇਦਾਂ ਦੀ ਗੱਲ ਨਹੀਂ ਹੈ। ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਜਦੋਂ ਸਾਨੂੰ ਪਤਾ ਲੱਗਿਆ ਹੈਗਾ, ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ। ਦੇਖੋ, ਹਜੇ ਪ੍ਰਾਈਮ ਮਤਲਬ ਕਿ ਹਜੇ ਥੋੜਾ ਹੀ ਟਾਈਮ ਹੋਇਆ, ਸਾਨੂੰ ਤਫਤੀਸ਼ ਦਾ ਹਜੇ ਕਰਨ ਦਾ ਟਾਈਮ ਦਿਓ, ਆਪਾਂ ਕਰ ਦਿੰਦੇ।
ਗੁਰਦਾਸਪੁਰ ਵਿੱਚ ਸਰਬੱਤ ਦਾ ਭਲਾ ਸੰਸਥਾ ਦੇ ਸਰਪ੍ਰਸਤ ਅਤੇ ਉੱਘੇ ਸਮਾਜ ਸੇਵਕ ਐਸਪੀ ਸਿੰਘ ਓਬਰਾਏ ਪੰਜਾਬ 'ਚ ਸਭ ਤੋਂ ਵੱਧ ਪ੍ਰਭਾਵਿਤ ਪਿੰਡਾਂ ਵਿੱਚ ਰਾਹਤ ਕਾਰਜਾਂ ਵਿੱਚ ਆਪਣਾ ਯੋਗਦਾਨ ਪਾਉਣ ਲਈ ਸਰਹੱਦੀ ਤੇ ਇਤਿਹਾਸਿਕ ਕਸਬਾ ਕਲਾਨੌਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਰਾਹਤ ਸਮੱਗਰੀ ਲੈ ਕੇ ਪਹੁੰਚੇ ਅਤੇ ਜ਼ਰੂਰਤਮੰਦ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ, ਜਿਸ ਵਿੱਚ ਘਰ ਦੀ ਜ਼ਰੂਰਤ ਤੋਂ ਲੈ ਕੇ ਪਸ਼ੂਆਂ ਦਾ ਚਾਰਾ ਤੱਕ ਸ਼ਾਮਲ ਸੀ। ਉਹਨਾਂ ਦੇ ਨਾਲ ਸਰਬੱਤ ਦਾ ਭਲਾ ਸੰਸਥਾ ਦੇ ਵਲੰਟੀਅਰ ਅਤੇ ਬਟਾਲਾ ਵਿਧਾਇਕ, ਆਮ ਆਦਮੀ ਪਾਰਟੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸਹਿਰੀ ਕਲਸੀ ਵੀ ਮੌਜੂਦ ਸਨ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਡਾਕਟਰ ਓਬਰਾਏ ਨੇ ਕਿਹਾ ਕਿ ਅਸੀਂ ਹਰ ਉਸ ਵਿਅਕਤੀ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਜੋ ਹੜ੍ਹ ਨਾਲ ਪ੍ਰਭਾਵਿਤ ਹਨ। ਜਦ ਹਾਲਾਤ ਠੀਕ ਨਹੀਂ ਹੋ ਜਾਂਦੇ, ਤਦ ਤੱਕ ਸਾਡੀ ਸੇਵਾ ਜਾਰੀ ਰਹੇਗੀ, ਕਿਉਂਕਿ ਲੰਬਾ ਸਮਾਂ ਹਾਲੇ ਸਾਨੂੰ ਇਹਨਾਂ ਸਮੱਸਿਆਵਾਂ ਨਾਲ ਜੂਝਣਾ ਪੈ ਸਕਦਾ ਹੈ। ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਵਿਸ਼ੇਸ਼।
ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਬਾਰਿਸ਼ ਪੈ ਰਹੀ ਹੈ ਔਰ ਬੱਦਲ ਫਟਣ ਤੱਕ ਦੀ ਨੌਬਤ ਆਈ ਹਿਮਾਚਲ ਵਿੱਚ। ਕੁੱਲੂ ਦੇਖ ਲਓ, ਮੰਡੀ ਦੇਖ ਲਓ, ਬਹੁਤ ਨੁਕਸਾਨ ਹੋਇਆ ਉੱਥੇ ਵੀ। ਜਿੰਨਾ ਪਾਣੀ ਸੀ ਉੱਥੇ, ਉਹ ਸਾਰਾ ਮੁੜ ਕੇ ਮਾਰ ਸਾਨੂੰ ਝੱਲਣੀ ਪੈਂਦੀ ਪੰਜਾਬ ਨੂੰ। ਉਹ ਸਾਰਾ ਪਾਣੀ ਇੱਧਰ ਆਇਆ, ਚਾਹੇ ਉਹ ਥੀਨ ਡੈਮ ਤੇ ਆਇਆ, ਚਾਹੇ ਬਿਆਸ ਡੈਮ ਤੇ ਆਇਆ, ਚਾਹੇ ਤੁਹਾਡੇ ਭਾਖੜਾ ਡੈਮ 'ਚ ਪਾਣੀ ਗਿਆ। ਸੋ ਇੱਕ ਲਿਮਿਟ ਹੁੰਦੀ ਹੈ ਕਿ ਇਸ ਲੈਵਲ ਤੱਕ ਪਾਣੀ ਉਹ ਸਾਂਭ ਸਕਦੇ ਆ, ਲੇਕਿਨ ਪਾਣੀ ਇੰਨਾ ਜ਼ਿਆਦਾ ਹੋਇਆ ਕਿ ਉਹਨਾਂ ਨੂੰ ਗੇਟ ਖੋਲ੍ਹਣੇ ਪਏ। ਉਹ ਪਾਣੀ, ਕਿਉਂਕਿ ਉਹ ਬੰਨ੍ਹ ਬਚਾਉਣਾ ਸੀ ਤੇ ਪਾਣੀ ਛੱਡਣਾ ਪੈਂਦਾ। ਸੋ ਉਸ ਪਾਣੀ ਨੇ ਬੜੀ ਮਾਰ ਮਾਰੀ। ਸੋ ਇਸ ਵਾਰ ਇਹ ਕੀ ਹੋਇਆ ਕਿ ਜਿਹੜਾ ਰਾਵੀ ਤੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਰਾਵੀ ਥੀਨ ਡੈਮ ਜਿਹੜਾ ਨਾ ਜੀ, ਉੱਥੋਂ ਜਿਹੜਾ ਪਾਣੀ ਆਇਆ, ਇਹ ਜਿੰਨਾ ਸਾਡਾ ਏਰੀਆ ਦੇਖ ਰਹੇ ਗੁਰਦਾਸਪੁਰ ਦਾ, ਇੱਥੇ ਕਾਫੀ ਨੁਕਸਾਨ ਹੋਇਆ। ਇਹ ਤੋਂ ਇਲਾਵਾ ਤਰਨਤਾਰਨ ਸਾਈਡ ਹੈ, ਪੱਟੀ ਸਾਈਡ ਹੈ, ਅਜਨਾਲਾ ਸਾਈਡ ਹੋ ਗਿਆ ਤੇ ਸੁਲਤਾਨਪੁਰ ਲੋਧੀ ਹੈ, ਮੋਗਾ ਹੋ ਗਿਆ ਤੇ ਫਿਰੋਜ਼ਪੁਰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਔਰ ਇੱਥੋਂ ਜਿਹੜਾ ਮਾਰ ਮਾਰਦਾ ਪਾਣੀ ਸਾਰਾ, ਇਹ ਫਿਰ ਐਂਡ ਜਾ ਕੇ ਉੱਥੇ ਪਹੁੰਚਿਆ, ਤੁਹਾਡਾ ਫਾਜ਼ਿਲਕਾ ਪਹੁੰਚਿਆ। ਔਰ ਅੱਜ ਫਾਜ਼ਿਲਕਾ ਦੇ ਵਿੱਚ ਜਿਹੜੇ ਪਿੰਡ ਹੈ ਦੂਰ ਦੂਰ ਤੱਕ, ਉੱਥੇ 9-9, 10-10 ਫੁੱਟ ਪਾਣੀ ਜਿਹੜਾ ਖੜ੍ਹਾ, ਲੋਕੀ ਪਿੰਡਾਂ ਚੋਂ ਘਰ ਛੱਡ ਕੇ ਬਾਹਰ ਉੱਚੀ ਜਗ੍ਹਾ ਤੇ ਬੈਠੇ ਆ। ਉੱਥੇ ਸਿਰਫ ਰਾਸ਼ਨ ਦੀ ਲੋੜ ਹੈ। ਇਸ ਏਰੀਏ ਸਾਰਾ ਦੇਖਿਆ ਕਿ ਇੱਥੇ ਸਾਡੇ ਗੁਰਦੁਆਰੇ ਸਾਹਿਬਾਨ ਹੋ ਗਏ, ਸਾਡੇ ਸੰਤ ਮਹਾਂਪੁਰਸ਼ ਜਿਹੜੇ ਨੇ, ਜਾਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਆ ਰਿਹਾ, ਰਾਸ਼ਨ ਦੀ ਇੱਥੇ ਕੋਈ ਕਮੀ ਨਹੀਂ ਹੈ। ਇਹੀ ਮਹਿਸੂਸ ਕੀਤਾ ਗਿਆ ਕਿ ਪਸ਼ੂਆਂ ਦਾ ਚਾਰਾ, ਕਿਉਂਕਿ ਪਸ਼ੂ ਤੇ ਹਜ਼ਾਰਾਂ ਦੀ ਗਿਣਤੀ 'ਚ ਹੈ। ਮੈਨੂੰ ਡੀਸੀ ਸਾਹਿਬ ਨੇ ਦੱਸਿਆ ਸੀ ਕਿ 35-40 ਹਜ਼ਾਰ ਪਸ਼ੂ ਜਿਹੜਾ ਹੈ ਸਿਰਫ ਡਿਸਟ੍ਰਿਕਟ ਗੁਰਦਾਸਪੁਰ ਦਾ ਹੀ ਹੈ, ਤੇ ਅਦਰਵਾਈਜ਼ ਦੇਖਿਆ ਜਾਏ ਤਾਂ ਲੱਖ ਤੋਂ ਉੱਤੇ ਪਸ਼ੂ ਹੈਗਾ, ਤੇ ਉਹਨਾਂ ਦਾ ਚਾਰੇ ਦਾ ਅਸੀਂ ਕੰਮ ਸ਼ੁਰੂ ਕੀਤਾ ਹੋਇਆ ਆਲਰੇਡੀ। ਸਾਡੇ ਹਰ ਡਿਸਟ੍ਰਿਕਟ ਦੇ ਵਿੱਚ, ਜਿੰਨੇ ਨੌ ਡਿਸਟ੍ਰਿਕਟ ਬਣਦੇ ਨੇ, ਉਹਨਾਂ ਵਿੱਚ ਸਾਡਾ ਚਾਰਾ ਸਾਡਾ ਰੈਗੂਲਰ ਜਾ ਰਿਹਾ, ਜੋ ਜੋ ਡਿਮਾਂਡ ਆ ਰਹੀ ਹੈ। ਫਿਰੋਜ਼ਪੁਰ ਜ਼ਿਆਦਾ ਜਾ ਰਿਹਾ ਕਿਉਂਕਿ ਉੱਥੇ 200-250 ਪਿੰਡ ਜਿਹੜਾ ਉਹ ਪਾਣੀ 'ਚ ਹੈ, ਪਸ਼ੂ ਉੱਥੇ ਨੇ। ਸੋ ਇੱਥੇ ਵੀ ਜਿਹੜਾ ਮਥਾਰੂ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ, ਇੱਥੇ ਜਿੱਥੇ ਅਸੀਂ ਰਾਸ਼ਨ ਦੀ ਸੇਵਾ ਕਰ ਰਹੇ ਹਾਂ, ਮੱਛਰਦਾਨੀਆਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਜੋ ਵੀ ਚਾਹੀਦਾ ਸਮਾਨ ਸਾਨੂੰ ਦੱਸੋ, ਅਸੀਂ ਨਾਲ ਦੇ ਨਾਲ ਉਹਨੂੰ ਪੂਰਾ ਕਰਾਂਗੇ। ਬਾਕੀ ਜਿਹੜੇ ਪਸ਼ੂਆਂ ਦੇ ਚਾਰੇ ਦੀ ਗੱਲ ਹੈ, ਮੇਰੇ ਖਿਆਲ 40 ਕੁ ਟਨ ਆ ਚੁੱਕਾ ਹੈ ਤੇ 40 ਟਨ ਰਸਤੇ 'ਚ ਹੈ ਜਿਹੜਾ, ਉਹ ਵੀ ਆ ਜਾਏਗਾ। ਔਰ ਅਗਰ ਇਹ ਚਾਰ ਟਰੱਕ ਹੋ ਗਏ, ਇੱਕ ਟਰੱਕ 'ਚ ਜਿਹੜਾ 20 ਟਨ ਚਾਰਾ ਆ ਜਾਂਦਾ ਹੈ, ਤੇ ਉਹ ਚਾਰਾ ਲਿਆ ਕੇ, ਟਰਾਲੀਆਂ ਲੈ ਕੇ ਜਿੱਥੇ ਲੋੜ ਹੈ, ਇੱਕ ਲਿਸਟ ਬਣ ਜੇ ਵੀ ਇਸ ਪਿੰਡ ਦੇ ਵਿੱਚ ਅਸੀਂ ਇੰਨੀ ਟਰਾਲੀ ਭੇਜਣੀ ਹੈਗੀ ਹੈ, ਤੇ ਉਹ ਮਤਲਬ ਕਿ ਜਿਹਨੂੰ ਜਿੰਨੀ ਲੋੜ ਆ ਉਹਨੂੰ ਓਨਾ ਚਾਰਾ ਦਿੱਤਾ ਜਾਵੇ, ਇਕੱਠਾ ਨਾ ਕਰੋ। ਇਹ ਨਹੀਂ ਕਿ ਇੱਕ ਬੰਦਾ ਚਾਰ ਚਾਰ ਬੰਡਲ ਲੈ ਕੇ ਬਹਿ ਗਿਆ ਤੇ ਉਹ ਗੱਲ ਨਹੀਂ ਹੈ। ਰਾਸ਼ਨ ਮੁੱਕਣ ਨਹੀਂ ਦਿਆਂਗੇ ਆਪਾਂ, ਚਾਰਾ ਇਹ ਅਸੀਂ ਦੇ ਰਹੇ ਹਾਂ। ਇਹ ਪਹਿਲਾ ਦੌਰ ਹੈ, ਇਹਨਾਂ ਆਪਾਂ ਲੜਾਈ ਲੜ ਰਹੇ ਹਾਂ। ਦੇਖੋ, ਅਸੀਂ ਪੰਜਾਬੀ ਬੜੇ ਅਸੀਂ ਹਿੰਮਤੀ ਹਾਂ, ਬੜੀਆਂ ਬੜੀਆਂ ਮਾਰਾਂ ਖਾਧੀਆਂ ਅਸੀਂ, ਕਰੋਨਾ ਚੋਂ ਬਚ ਕੇ ਆਏ ਹਾਂ ਅਸੀਂ, 2023 ਦੇ ਜਿਹੜੇ ਫਲੱਡ ਆਏ ਉਹ ਚੋਂ ਬਚ ਕੇ ਆਏ, ਈਵਨ 88 ਦੇ ਫਲੱਡ ਕੋਈ ਨਹੀਂ ਭੁੱਲਿਆ ਹੁਣ ਤੱਕ। ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਹੈ, ਅੱਧਾ ਟੱਪ ਚੁੱਕਾ ਹੈ, ਬਾਕੀ ਰਹਿ ਗਿਆ। ਦੂਸਰੇ ਜਿਹੜਾ ਦੌਰ ਆ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਦੇਖੋ, ਇਸ ਜਿਹੜਾ ਹੁਣ ਜੋ ਕਰਨਾ ਸੀ, ਉਹਦੇ ਲਈ ਟਰਸਟ ਨੇ ਇਹ 1.5 ਕਰੋੜ ਰੁਪਏ ਜਿਹੜਾ ਸੀਗਾ ਉਹ ਬਜਟ ਰੱਖਿਆ ਸੀ ਆਪਾਂ, ਜਿਹੜਾ ਕਿ ਅਜੇ ਮੁੱਕਿਆ ਨਹੀਂ ਹੈ, ਉਹ ਜਾਰੀ ਹੈ, ਚੱਲ ਰਿਹਾ, ਲੇਕਿਨ ਇਹ ਪਹਿਲੇ ਦੌਰ ਦਾ ਹੈ। ਇਸ ਤੋਂ ਬਾਅਦ ਜਿਹੜਾ ਦੂਸਰਾ ਦੌਰ ਸਟਾਰਟ ਹੋਣਾ, ਉਹਦੇ ਵਿੱਚ ਮੈਡੀਸਨ ਦੀ ਲੋੜ ਪੈਣੀ ਹੈ, ਪਸ਼ੂਆਂ ਨੇ ਬਿਮਾਰ ਪੈਣਾ ਹੈ, ਪਸ਼ੂਆਂ ਨੇ ਬਿਮਾਰੀ ਫੈਲਾਣੀ ਹੈ, ਬੰਦਿਆਂ ਨੇ ਬਿਮਾਰ ਪੈਣਾ ਹੈ। ਤੇ ਉਹ ਮੈਂ ਇੱਥੇ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਸਾਡੇ ਉਦੋਂ ਸਾਡੀਆਂ ਐਂਬੂਲੈਂਸ, ਸਾਡੇ ਡਾਕਟਰ, ਸਾਡੀ ਮੈਡੀਸਨ ਦੀ ਕੋਈ ਥੋੜ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ ਹੈ, ਲੇਕਿਨ ਆਪਾਂ ਵੀ ਟਰਸਟ ਵੱਲੋਂ ਵੀ ਜਿਹੜਾ ਮੈਕਸੀਮਮ ਜੋ ਮੈਡੀਸਨ ਆ ਅਸੀਂ ਜ਼ਰੂਰ ਦਿਆਂਗੇ। ਫਿਰ ਅਗਲਾ ਜਿਹੜਾ ਦੌਰ ਆਉਣਾ, ਜਦੋਂ ਪਾਣੀ ਉਤਰ ਜਾਂਦਾ ਹੈ, ਮਹੀਨੇ 2 ਮਹੀਨੇ ਬਾਅਦ ਫਿਰ ਸਾਡੀਆਂ ਟੀਮਾਂ ਜਾਣਗੀਆਂ, ਸਰਵੇ ਕਰਕੇ ਦੇਖਣਗੀਆਂ ਕਿ ਕਿੰਨੇ ਘਰਾਂ ਨੂੰ ਕਿੰਨਾ ਕਿੰਨਾ ਨੁਕਸਾਨ ਹੋਇਆ। ਸੋ ਉਹ ਅਸੀਂ ਪਹੁੰਚ ਦੇ ਮੁਤਾਬਕ ਅਸੀਂ ਉਹਨੂੰ ਕਰਾਂਗੇ। ਹਾਂ, ਇੱਕ ਇੱਥੇ ਮੈਂ ਸਟੈਪ ਚੱਕਿਆ ਕਿਉਂਕਿ ਸਾਡਾ ਟਰਸਟ ਜਿਹੜਾ, ਅਸੀਂ ਪੈਸਾ ਨਹੀਂ ਲੈਂਦੇ ਕਿਸੇ ਕੋਲੋਂ, ਸਾਡੀ ਕੋਈ ਰਸੀਦ ਬੁੱਕ ਨਹੀਂ ਹੈ, ਸਭ ਨੂੰ ਪਤਾ ਹੈ ਇਹ। ਤੇ ਲੇਕਿਨ ਜਿਹੜੇ ਹੁਣ ਮੇਰੇ ਜਾਣਕਾਰ ਹੈਗੇ ਨੇ, ਅਮਰੀਕਾ 'ਚ ਬੈਠੇ, ਕੈਨੇਡਾ 'ਚ ਬੈਠੇ ਆ, ਆਸਟ੍ਰੇਲੀਆ 'ਚ ਬੈਠੇ ਆ, ਨਿਊਜ਼ੀਲੈਂਡ ਬੈਠੇ ਆ, ਉਹ ਕਰਨਾ ਚਾਹੁੰਦੇ ਆ। ਦੀ ਗੱਲ ਆਣੀ ਤੇ ਫਿਰ ਮੈਂ ਉਹਨਾਂ ਨੂੰ ਇੱਕ ਇੱਕ
ਅਜਨਾਲਾ ਦੇ ਪਿੰਡ ਚਮਿਆਰੀ ਵਿੱਚ ਪਹੁੰਚ ਕੇ ਸਰਬੱਤ ਦਾ ਭਲਾ ਟਰਸਟ ਦੇ ਮੁਖੀ ਡਾਕਟਰ ਐਸਪੀ ਓਬਰਾਏ ਨੇ ਪਿੰਡ ਵਾਸੀਆਂ ਦਾ ਦੁੱਖ ਸੁਣਿਆ ਅਤੇ ਮਦਦ ਦਾ ਭਰੋਸਾ ਦਿਵਾਇਆ। ਉਹਨਾਂ ਨੇ ਕਿਹਾ ਕਿ ਇਹ ਪੰਜਾਬ ਲਈ ਮੁਸ਼ਕਲ ਘੜੀ ਹੈ, ਪਰ ਪੰਜਾਬੀ ਆਪਸੀ ਇਕਜੁੱਟਤਾ ਨਾਲ ਹਰ ਮੁਸੀਬਤ ਦਾ ਸਾਹਮਣਾ ਕਰ ਰਹੇ ਹਨ। ਓਬਰਾਏ ਨੇ ਕਿਹਾ ਕਿ ਟਰਸਟ ਵੱਲੋਂ ਲਗਭਗ 1200 ਟਨ ਚਾਰਾ ਬੁੱਕ ਕੀਤਾ ਗਿਆ ਹੈ। ਹੁਣ ਤੱਕ 350 ਟਨ ਚਾਰਾ ਭੇਜਿਆ ਜਾ ਚੁੱਕਾ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਜਦ ਤੱਕ ਲੋੜ ਹੈ, ਸਪਲਾਈ ਜਾਰੀ
ਵੀ ਹੋਈ, ਖੁਸ਼ੀ ਵੀ ਹੋਈ ਕਿ ਜਦੋਂ ਵੀ ਕਿਤੇ ਪੰਜਾਬ ਤੇ ਭੀੜ ਪਈ ਆ ਜਾਂ ਪੰਜਾਬ ਤੋਂ ਬਾਹਰ ਵੀ ਜਦੋਂ ਵੀ ਕਿਤੇ ਕੋਈ ਕੁਦਰਤੀ ਆਫਤ ਆਈ ਆ, ਉਦੋਂ ਹੀ ਇਹ ਅੱਗੇ ਆਉਂਦੇ ਨੇ, ਮਦਦ ਵਾਸਤੇ ਅੱਗੇ ਆਉਂਦੇ ਨੇ ਔਰ ਪੰਜਾਬੀਆਂ ਨੂੰ ਇਹਨਾਂ ਦੇ ਉੱਤੇ ਬਹੁਤ ਮਾਣ ਆ। ਮੈਨੂੰ ਮਿਲਣ ਦਾ ਮੌਕਾ ਤੇ ਅੱਜ ਪਹਿਲੀ ਵਾਰੀ ਮਿਲਿਆ, ਪਰ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਕਿ ਇਹਨਾਂ ਨੇ ਆਪ ਪਿੰਡਾਂ ਦੇ ਵਿੱਚ ਜਾ ਕੇ ਦੌਰਾ ਕਰਕੇ ਦੇਖਿਆ ਆ, ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਆ, ਲੋਕਾਂ ਨੂੰ ਪੁੱਛਿਆ ਆ ਕਿ ਕੀ ਕੀ ਮੁਸ਼ਕਲਾਂ ਨੇ ਔਰ ਅਕੋਰਡਿੰਗਲੀ ਜੋ ਜੋ ਮੁਸ਼ਕਲਾਂ ਆਈਆਂ ਨੇ, ਉਸੇ ਤਰ੍ਹਾਂ ਹੀ ਸਾਰੀ ਟੀਮ ਨੂੰ ਇਹਨਾਂ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਸ ਤਰ੍ਹਾਂ ਜ਼ਿਆਦਾਤਰ ਅਸੀਂ ਵੀ ਓਬਰਾਏ ਸਾਹਿਬ ਫਿਰ ਰਹੇ ਹਾਂ, ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਲੰਗਰ ਪ੍ਰਸ਼ਾਦੇ ਦੀ ਸਮੱਸਿਆ ਨਹੀਂ ਆ, ਕਿਉਂਕਿ ਲੋਕ ਆਪ ਵੀ ਕਹਿ ਰਹੇ ਨੇ ਉਹਨਾਂ ਕੋਲ ਰਸਦ ਬਹੁਤ ਪਹੁੰਚ ਚੁੱਕੀ ਹੈ, ਪਰ ਜਿਹੜਾ ਡੰਗਰ ਮਾਲ ਡੰਗਰ ਦਾ ਜਿਹੜਾ ਚਾਰਾ ਹੈ ਉਹਦੀ ਜ਼ਰੂਰ ਇਸ ਇਲਾਕੇ ਦੇ ਵਿੱਚ ਘਾਟ ਆ। ਸੋ ਅਸੀਂ ਵੀ ਲੱਗੇ ਹੋਏ ਆ। ਤੁਸੀਂ ਅੱਜ ਬਹੁਤ ਵੱਡਾ ਪਰਉਪਕਾਰ ਦਾ ਕੰਮ ਕੀਤਾ ਕਿ ਬੇਜ਼ੁਬਾਨਿਆਂ ਵਾਸਤੇ ਇਸ ਕੁਦਰਤੀ ਆਫਤ ਤੋਂ ਉਹਨਾਂ ਨੂੰ ਬਚਾਉਣ ਵਾਸਤੇ ਤੁਸੀਂ ਟਰਾਲੀਆਂ ਰਵਾਨਾ ਕਰ ਰਹੇ ਹੋ ਚਾਰੇ ਦੀਆਂ। ਤੇ ਮੈਂ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਤੁਹਾਨੂੰ ਚੰਗੀ ਸਿਹਤ, ਲੰਬੀ ਉਮਰ ਬਖਸ਼ੇ ਤੇ ਇਸ ਤਰ੍ਹਾਂ ਹੀ ਤੁਸੀਂ ਪੰਜਾਬ ਪੰਜਾਬੀਅਤ ਦੀ ਸੇਵਾ ਕਰਦੇ ਰਹੋ ਜੀ। ਬਹੁਤ ਬਹੁਤ।
ਸਭ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਆ। ਅੰਮ੍ਰਿਤਸਰ ਦੇ ਵਿੱਚ ਅਜਨਾਲਾ ਸਾਡਾ ਹਲਕਾ ਜਿਹੜਾ ਉਹ ਸਾਰਾ ਡੁੱਬ ਗਿਆ। ਕਰੀਬ 125 ਪਿੰਡ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਬਰਬਾਦ ਹੋ ਗਿਆ। ਸਾਡੀਆਂ ਫਸਲਾਂ, ਸਾਡਾ ਮਾਲ ਡੰਗਰ, ਸਾਡੇ ਘਰ, ਬਹੁਤ ਬਹੁਤ ਨੁਕਸਾਨ ਹੋਇਆ। ਸੋ ਬੜੇ ਬੜੇ ਵੱਡੇ ਮਹਾਂਪੁਰਸ਼ ਜਿਹੜੇ ਆ, ਦਾਨੀ ਸੱਜਣ ਸਾਡੇ ਕੋਲ ਆ ਰਹੇ ਆ। ਸਾਡਾ ਪੰਜਾਬੀਆਂ ਦਾ ਬਹੁਤ ਵੱਡਾ ਮਾਣ ਨੇ ਓਬਰਾਏ ਸਾਹਿਬ, ਦੁਬਈ ਤੋਂ ਵੱਡੇ ਬਿਜ਼ਨਸਮੈਨ ਨੇ। ਜਦੋਂ ਸਾਡੇ ਤੇ ਭੀੜ ਪੈਂਦੀ ਹੈ, ਸਿੱਖਾਂ ਤੇ ਪੈਂਦੀ ਆ, ਪੰਜਾਬ 'ਚ ਪੈਂਦੀ ਆ, ਪੰਜਾਬ ਤੋਂ ਬਾਹਰ ਕਿਤੇ ਪੈਂਦੀ ਆ ਸਾਡੇ ਭਾਈਚਾਰੇ ਤੇ, ਤੇ ਸਭ ਤੋਂ ਪਹਿਲਾਂ ਓਬਰਾਏ ਸਾਹਿਬ ਅੱਗੇ ਆਉਂਦੇ ਆ, ਅੱਗੇ ਹੁੰਦੇ ਆ। ਹੁਣ ਵੀ ਹੜ੍ਹਾਂ ਦੇ ਵਿੱਚ ਇਹ ਸਾਡੀ ਬਾਂਹ ਫੜ ਰਹੇ ਆ। ਇਹ ਮਤਲਬ ਉਹ ਸ਼ਖਸ ਨੇ, ਜੇ ਇਹ ਤੁਰ ਪੈਣ ਤੇ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ ਆ। ਮੈਨੂੰ ਅੱਜ ਬੜੀ ਖੁਸ਼ੀ ਆ ਕਿ ਉਹ ਅਜਨਾਲੇ ਚ ਆਏ ਆ। ਇਸ ਵੇਲੇ ਚਮਿਆਰੀ ਮੰਡੀ ਦੇ ਵਿੱਚ ਸਾਡੀ ਅਜਨਾਲਾ ਨਿਵਾਸੀਆਂ ਦੀ ਇਹ ਬਾਂਹ ਫੜਨਗੇ। ਕਹਿਣ ਦੀ ਲੋੜ ਨਹੀਂ, ਇਹਨਾਂ ਨੇ ਆਪਣੇ ਆਪ ਹੀ ਫੜ ਲੈਣੀ ਆ। ਇਹਨਾਂ ਨੇ ਖੁਦ ਵੀ ਵੇਖ ਆਏ ਆ ਕਿ ਕਿੰਨਾ ਨੁਕਸਾਨ ਹੋ ਗਿਆ, ਕਿੰਨਾ ਬੁਰਾ ਹਾਲਤ ਹੋਈ ਆ। ਇੰਨੀ ਕੁ ਬੁਰੀ ਹਾਲਤ ਹੈ ਕਿ ਦੱਸ ਨਹੀਂ ਸਕਦੇ। ਪਰ ਜਦੋਂ ਇਦਾਂ ਦੇ ਸੱਜਣ ਜਿਹੜੇ ਆ, ਦਾਨੀ ਸੱਜਣ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜੇ ਆ ਸਾਡੇ ਕੋਲ, ਤੇ ਲਾਜ਼ਮੀ ਸਾਰੇ ਰਲ ਮਿਲ ਕੇ ਅਸੀਂ ਮਸਲੇ ਜਿਹੜੇ ਹੱਲ ਕਰ ਲੈਂਦੇ ਆ। ਹੁਣ ਵੀ ਅਸੀਂ ਅਜਨਾਲਾ ਨਿਵਾਸੀ ਜਿਹੜੇ, ਟਾਈਮ ਲੱਗੂਗਾ, ਪਰ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਜਾਵਾਂਗੇ ਜਦੋਂ ਓਬਰਾਏ ਸਾਹਿਬ ਵਰਗੇ ਸੱਜਣ ਸਾਡੀ ਬਾਂਹ ਜਿਹੜੀ ਆ ਫੜਨਗੇ। ਮੈਂ ਇਹਨਾਂ ਨੂੰ ਮਤਲਬ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਕਿ ਸਾਡੇ ਹਲਕੇ ਦੇ ਵਿੱਚ ਆਏ ਆ, ਅਜਨਾਲੇ ਦੇ ਲੋਕਾਂ ਦੇ ਨਾਲ ਆਏ ਆ। ਸਾਡੇ ਇਸ ਵੇਲੇ ਮਤਲਬ ਜਿਹੜੀਆਂ ਸਾਡੀਆਂ ਪੀੜਾਂ ਜਿਹੜੀਆਂ ਉਹਨਾਂ ਨੂੰ ਘੱਟ ਕਰਨ ਆਏ ਆ। ਸਾਡਾ ਦਰਦ ਬਹੁਤ ਡੂੰਘਾ, ਸਾਡੇ ਜ਼ਖਮ ਬਹੁਤ ਡੂੰਘੇ ਹੋ ਗਏ ਆ, ਉੱਤੇ ਮਲਮ ਲਾਉਣ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਟਾਈਮ ਕੱਢ ਕੇ ਆਏ ਆ। ਸਭ ਤੁਹਾਡਾ ਬਹੁਤ ਬਹੁਤ।
ਅੱਜ ਬੜੇ ਮੁਸ਼ਕਲ ਦੀ ਘੜੀ ਹੈ ਪੰਜਾਬ ਤੇ, ਪਰ ਪੰਜਾਬੀ ਸਾਡੇ ਤਗੜੇ ਨੇ ਸਾਰੇ, ਇੱਕ ਦੂਜੇ ਦੇ ਸਾਰੇ ਹੈਲਪ ਕਰ ਰਹੇ ਨੇ।
8-9 ਡਿਸਟ੍ਰਿਕਟ ਨੇ ਜਿੱਥੇ ਜ਼ਿਆਦਾ ਪਾਣੀ ਦੀ ਮਾਰ ਪਈ ਹੈ ਔਰ ਲੱਖ ਤੋਂ ਉੱਤੇ ਪਸ਼ੂ ਜਿਹੜਾ ਹੈ ਉਹ ਚਾਰੇ ਤੋਂ ਪਹਿਲਾਂ ਬੈਠਾ ਹੋਇਆ। ਤਾਂ ਅੱਜ ਮੈਂ ਸਾਰਾ ਏਰੀਆ ਦੇਖ ਕੇ ਆਇਆ ਤੇ ਹੁਣ ਅਸੀਂ ਇੱਥੇ ਪਹੁੰਚੇ ਹਾਂ, ਚਮਿਆਰੀ ਪਹੁੰਚੇ ਹਾਂ। ਤੇ ਇਸ ਵਾਰੀ ਮੈਂ ਇੱਕ ਗੱਲ ਕਹਾਂਗਾ ਕਿ ਸਰਬੱਤ ਦਾ ਭਲਾ ਟਰਸਟ ਵੱਲੋਂ ਤਕਰੀਬਨ 9 ਦੇ 9 ਡਿਸਟ੍ਰਿਕਟ ਅਸੀਂ ਕਵਰ ਕੀਤੇ ਆ। ਜਿਹਦੀ ਜ਼ਿਆਦਾ ਲੋੜ ਸਮਝੀ ਗਈ ਸੀ, ਉਹ ਚਾਰੇ ਦੀ ਸੀ ਔਰ ਚਾਰਾ ਜਿਹੜਾ ਅਸੀਂ ਤਕਰੀਬਨ 1200 ਟਨ ਦੇ ਕਰੀਬ ਜਿਹੜਾ ਚਾਰਾ ਮੈਂ ਆਲਰੇਡੀ ਬੁੱਕ ਕੀਤਾ ਹੋਇਆ, ਹੁਣ ਤੱਕ 350, 400 ਟਨ ਜਿਹੜਾ ਜਾ ਚੁੱਕਿਆ। ਔਰ ਇੱਥੇ ਹੀ ਮੈਂ ਦੇਖਿਆ ਕਿ ਜਦੋਂ ਵੀ ਆਪਣੇ ਇੱਥੇ ਸਾਡੇ ਜਿਹੜੀ ਟੀਮ ਹੈ ਸਾਰੀ, ਵੀ ਜਦੋਂ ਚਾਰੇ ਦੀ ਲੋੜ ਪਵੇ ਸਾਨੂੰ ਇੱਕ ਦਿਨ ਪਹਿਲਾਂ ਦੱਸੋ, ਦੂਸਰੇ ਦਿਨ ਜਿਹੜਾ 20 ਟਨ ਚਾਰਾ ਆਉਂਦਾ ਇੱਕ ਟਰੱਕ ਦੇ ਵਿੱਚ ਤੇ ਅਸੀਂ ਭੇਜੀ ਚੱਲਾਂਗੇ। ਬਸ ਸਿਰਫ ਇੱਕੋ ਮੈਂ ਕਹਿੰਦਾ ਕਿ ਜਿੱਥੇ ਲੋੜ ਆ ਉੱਥੇ ਦਿਓ, ਇਕੱਠਾ ਨਾ ਕਰੋ। ਇੱਥੇ ਮੈਂ ਦੇਖਣ 'ਚ ਆਇਆ ਕਿ ਇੱਕ ਇੱਕ ਘਰ ਦੇ ਵਿੱਚ ਉਹ ਚਾਰਾ ਇਕੱਠਾ ਕਰੀ ਜਾਂਦੇ ਨੇ। ਚਾਰਾ ਮੁੱਕਦਾ ਨਹੀਂਗਾ, ਅਸੀਂ ਮੁੱਕਣ ਨਹੀਂ ਦਿਆਂਗੇ। ਸਾਡੇ ਕੋਲ ਇੰਨਾ ਸਟਾਕ ਪਿਆ ਹੋਇਆ, ਅਸੀਂ ਕੰਟੀਨਿਊ ਰੱਖਾਂਗੇ ਇਹਨੂੰ। ਬਾਕੀ ਇਹ ਦੌਰ ਤਾਂ ਨਿਕਲ ਜਾਣਾ ਹੈ ਤੇ ਮੈਂ ਧੰਨਵਾਦ ਕਰਦਾ ਇਸ ਲਈ ਪ੍ਰਸ਼ਾਸਨ ਦਾ, ਡਿਸਟ੍ਰਿਕਟ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਐਮਐਲਏ ਸਾਹਿਬ, ਮੰਤਰੀ ਸਾਹਿਬ, ਸਾਰੇ ਇਸ ਵਾਰੀ ਸਾਰੇ ਇਕੱਠੇ ਹੋ ਕੇ ਪੂਰਾ ਸਾਥ ਦੇ ਰਹੇ ਨੇ। ਅਸੀਂ ਮਿਲ ਕੇ ਜਿਹੜਾ ਸਾਰਾ ਕੰਮ ਕਰ ਰਹੇ ਹਾਂ। ਕੋਈ ਵੀ ਚੀਜ਼ ਜਿਹੜੀ ਆਉਂਦੀ ਹੈ, ਉਹ ਪਲੈਨਿੰਗ ਨਾਲ ਕੀਤੀ ਜਾਂਦੀ ਹੈ। ਡੀਸੀ ਆਫਿਸ ਆਉਂਦੀ ਹੈ, ਉਹਨਾਂ ਕੋਲ ਸਾਰਾ ਉਹਨਾਂ ਨੇ ਹਿਸਾਬ ਕਿਤਾਬ ਕੀਤਾ ਹੁੰਦਾ ਕਿ ਕਿਹੜਾ ਪਿੰਡ ਹੈ, ਕਿੱਥੇ ਕੀ ਚੀਜ਼ ਜਾਣੀ ਹੈ। ਸੋ ਬੜੇ ਤਰੀਕੇ ਨਾਲ ਜਾ ਰਿਹਾ। ਥੋੜ੍ਹਾ ਜਿਹਾ ਹੋਰ ਸੁਧਾਰ ਕਰਨ ਦੀ ਲੋੜ ਹੈ ਜਿਹੜਾ ਉਹ ਅਸੀਂ ਹੁਣ ਸਾਡੀਆਂ ਟੀਮਾਂ ਵੀ ਕਰ ਰਹੀਆਂ ਨੇ ਕਿ ਜਿਹਨੂੰ ਲੋੜ ਆ ਅਸੀਂ ਉਹ ਤੱਕ ਪਹੁੰਚਾਈਏ। ਦੂਸਰਾ, ਪਿੰਡਾਂ ਦੇ ਨੇ ਜਾਂ ਗੁਰਦੁਆਰੇ ਸਾਹਿਬ ਦੇ ਜਾਂ ਜਿਹਨੇ ਸਾਡੇ ਸੰਤ ਸਮਾਜ ਹੋ ਗਏ, ਬਾਬੇ ਸਾਡੇ ਹੋ ਗਏ ਜਿਹੜੇ ਡੇਰਿਆਂ ਤੇ ਬੈਠੇ ਆ, ਇਹਨਾਂ ਸਾਰਿਆਂ ਨੇ ਲੰਗਰਾਂ ਦੇ ਤਾਂ ਮਤਲਬ ਕਿ ਲੋੜ ਹੀ ਨਹੀਂ ਸਮਝੀ ਕਿਤੇ ਰੱਖਣ ਦੀ। ਹੁਣ ਜਿਹਨੂੰ ਪੁੱਛਦੇ ਆ ਕਿਸੇ ਡਿਸਟ੍ਰਿਕਟ ਵਿੱਚ, ਉਹ ਕਹਿੰਦੇ ਸਾਨੂੰ ਖਾਣ ਪੀਣ ਨੂੰ ਕੁਝ ਨਹੀਂ ਚਾਹੀਦਾ, ਸਾਡੇ ਪਸ਼ੂਆਂ ਨੂੰ ਬਚਾ ਲਓ, ਸਾਡੇ ਤੋਂ ਪਸ਼ੂ ਨਹੀਂ ਦੇਖੇ ਜਾਂਦੇ ਭੁੱਖੇ ਜਿਹੜੇ ਬੈਠੇ ਆ। ਸੋ ਇਸ ਕਰਕੇ ਸਾਡਾ ਵੀ ਜ਼ਿਆਦਾ ਜ਼ੋਰ ਜਿੱਥੇ ਮੱਛਰਦਾਨੀ ਆ, ਬਾਕੀ ਜੋ ਸਮਾਨ ਦੇ ਰਹੇ ਹਾਂ ਅਸੀਂ, ਤਰਪਾਲਾਂ ਦੀ ਲੋੜ ਹੈ। ਹੁਣ ਅਗਲਾ ਜਿਹੜਾ ਦੌਰ ਹੈਗਾ, ਇਹ ਤਾਂ ਨਿਕਲ ਜਾਏਗਾ ਔਖੇ ਸੌਖੇ, ਅੱਧਾ ਪਚੱਧਾ ਨਿਕਲ ਗਿਆ, ਪਾਣੀ ਉਤਰਨਾ ਸ਼ੁਰੂ ਹੋ ਗਿਆ। ਜਿਹੜਾ ਮੈਂ ਵਰੀਡ ਹੈਗਾ ਹੁਣ ਆਪਣੇ ਧਾਲੀਵਾਲ ਸਾਹਿਬ, ਅਗਲਾ ਜਿਹੜਾ ਦੌਰ ਹੈ ਸਾਡਾ, ਉਹਦੇ ਸਾਨੂੰ ਮੈਡੀਸਨ ਚਾਹੀਦੀ ਹੋਣੀ ਹੈ। ਉਹਦੇ ਲਈ ਸਰਬੱਤ ਦੇ ਭਲੇ ਵੱਲੋਂ ਅਸੀਂ ਪੂਰਾ ਅਰੇਂਜਮੈਂਟ ਕੀਤਾ ਹੋਇਆ ਜੀ। ਸਾਨੂੰ ਸਾਡੇ ਡਾਕਟਰ ਆਉਣਗੇ, ਐਂਬੂਲੈਂਸਸ ਆਉਣਗੀਆਂ, ਮੈਡੀਸਨ ਆਏਗੀ ਸਾਰੀ, ਜਾਨਵਰਾਂ ਦੀ ਮੈਡੀਸਨ ਹੈ, ਬੰਦਿਆਂ ਦੀ ਲੋੜ ਹੈ, ਉਹ ਕਰਾਂਗੇ। ਜਿਹੜਾ ਦੂਸਰੀ ਗੱਲ ਜੋ ਤੁਸੀਂ ਕੀਤੀ ਹੈ ਕਿ ਜਿਸ ਵੇਲੇ ਪਾਣੀ ਉਤਰਨਾ ਤੇ ਘਰਾਂ ਦੀ ਹਾਲਤ ਖਰਾਬ ਹੋਣੀ ਹੈ।
ਹਾਂਜੀ ਹਾਂਜੀ।
ਜੋ 2023 ਵਿੱਚ ਵੀ ਹੋਇਆ ਸੀਗਾ। 2023 ਚ ਅਸੀਂ 1400 ਦੇ ਕਰੀਬ ਘਰ ਜਿਹੜੇ ਨੇ ਉਹ ਮੁਰੰਮਤ ਕਰਕੇ ਦਿੱਤੇ ਨੇ। ਸੋ ਇੱਥੇ ਵੀ ਸਾਡੀ ਟੀਮ ਆਏਗੀ, ਜਿੱਦਾਂ ਪਾਣੀ ਉਤਰਦਾ ਹੈ ਤੁਹਾਡੇ ਨਾਲ ਮਿਲ ਕੇ ਅਸੀਂ ਸਾਰਾ ਸਰਵੇ ਕਰਕੇ ਦੇਖਾਂਗੇ। ਔਰ ਇੱਕ ਮੈਨੂੰ ਇੱਥੇ ਬੜੀ ਖੁਸ਼ੀ ਦੀ ਗੱਲ ਹੈ ਕਿ ਐਨਆਰਆਈ ਜਿੰਨੇ ਸਾਡੇ ਇੱਥੇ ਬੈਠੇ ਆ, ਅਮਰੀਕਾ, ਕੈਨੇਡਾ ਜਾਂ ਨਿਊਜ਼ੀਲੈਂਡ, ਆਸਟ੍ਰੇਲੀਆ, ਯੂਰਪ ਬੈਠੇ ਨੇ ਜੀ, ਜਦੋਂ ਮੇਰੀ ਗੱਲਬਾਤ ਚੱਲੀ ਉੱਥੇ ਮੈਂ ਅਪੀਲ ਕੀਤੀ ਸੀ ਉਹਨਾਂ ਨੂੰ ਇੱਕ, ਸੋ ਉਹ ਐਗਰੀ ਨੇ। ਉਹ ਕਹਿੰਦੇ ਸਾਨੂੰ ਤੁਸੀਂ 10-10 ਘਰ ਦੇ ਦਿਓ। ਅਗਰ ਉਹ 10-10 ਘਰ, 20-20 ਘਰ ਇੱਕ ਇੱਕ ਐਨਆਰਆਈ ਪਕੜ ਲੈਂਦਾ ਨਾ, ਤੇ ਸਾਨੂੰ ਕਿਸੇ ਦੀ ਲੋੜ ਨਹੀਂ ਪੈਣੀ ਜੀ, ਉਹਨਾਂ ਨੇ ਸਾਰਾ ਕੰਮ ਕਰ ਦੇਣਾ ਇਹ। ਸੋ ਇਹ ਸਾਰਾ ਜਿਹੜਾ ਹੋਏਗਾ, ਇਹ ਜਿੱਦਾਂ ਪਾਣੀ ਉਤਰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਇਹ ਸਾਡੇ ਕੋਲ ਅਸਲੀ ਜਿਹੜੀ ਸਥਿਤੀ ਹੈ ਉਹ ਸਾਡੇ ਸਾਹਮਣੇ ਆਏਗੀ। ਔਰ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ ਧਾਲੀਵਾਲ ਸਾਹਿਬ ਦਾ ਵੀ ਅੱਜ ਇੱਥੇ ਆਏ ਆ ਤੇ ਇਹ ਜਿੰਨੀਆਂ ਟਰਾਲੀਆਂ ਰਵਾਨਾ ਕੀਤੀਆਂ ਜਾ ਰਹੀਆਂ। ਲੇਕਿਨ ਇੰਨਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੱਕੀ ਦਾ ਚਾਰਾ ਨਹੀਂ ਮੁੱਕਦਾ ਇਸ ਕੋਲੋਂ, ਮਤਲਬ ਕਿ ਕੋਈ ਜਾਨਵਰ ਨਹੀਂ ਮਰੇਗਾ ਖਾਣੇ ਤੋਂ ਬਗੈਰ।
ਬਹੁਤ ਧੰਨਵਾਦ।
thank you ਜੀ।
ਹਲਕਾ ਜੀਰਾ ਦੇ ਕਸਬਾ ਮੱਖੂ ਅੰਦਰ ਪੈਂਦੇ ਪਿੰਡ ਮਨੂ ਮਾਛੀਆਂ ਵਿਖੇ ਬਣੇ ਬੰਨ ਨੂੰ ਅਚਾਨਕ ਖੂਰ ਪੈਣ ਕਾਰਨ ਇਹ ਬੰਨ ਟੁੱਟ ਗਿਆ, ਜਿਸ ਦੇ ਨਾਲ ਪਾਣੀ ਬੜੀ ਹੀ ਤੇਜ਼ ਰਫ਼ਤਾਰ ਨਾਲ ਪਿੰਡਾਂ ਵੱਲ ਨੂੰ ਵਧਣਾ ਸ਼ੁਰੂ ਹੋ ਗਿਆ। ਇਸ ਮੌਕੇ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ ਕੁਲਬੀਰ ਜੀਰਾ ਨੇ ਦੱਸਿਆ ਕਿ ਇਹ ਬੰਨ ਜਿੱਥੇ ਇੱਕ ਪਾਸੇ ਮੱਖੂ ਹੈ ਅਤੇ ਦੂਜੇ ਪਾਸੇ ਲੋਹੀਆਂ ਸੁਲਤਾਨਪੁਰ ਲੱਗਦਾ ਹੈ। ਉਹਨਾਂ ਨੇ ਦੱਸਿਆ ਕਿ ਇਸ ਬੰਨ ਦੇ ਟੁੱਟਣ ਕਾਰਨ ਜਿੱਥੇ ਹਲਕਾ ਜੀਰਾ ਦਾ ਪਿੰਡ ਮਨੂ ਮਾਛੀਆਂ ਇਸ ਪਾਣੀ ਦੀ ਚਪੇਟ ਵਿੱਚ ਆ ਗਿਆ ਹੈ, ਉੱਥੇ ਹੀ ਨਾਲ ਲੱਗਦੇ ਕਈ ਪਿੰਡ ਵਿੱਚ ਇਸ ਪਾਣੀ ਦੀ ਚਪੇਟ ਆ ਗਈ ਹੈ। ਉਹਨਾਂ ਨੇ ਦੱਸਿਆ ਕਿ ਇਸ ਪਾਣੀ ਦੀ ਮਾਰ ਹੋਰਾਂ ਪਿੰਡਾਂ ਦੇ ਨਾਲ ਨਾਲ ਪਿੰਡ ਦਾਰੇਵਾਲਾ ਵਿਖੇ ਬਣੇ ਬੰਨ ਤੇ ਵੀ ਪਵੇਗੀ, ਜਿਸ ਦੇ ਲਈ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਟਰੈਕਟਰ ਟਰਾਲੀਆਂ ਲੈ ਕੇ ਪਿੰਡ ਦਾਰੇਵਾਲਾ ਦੇ ਬੰਨ ਨੂੰ ਮਜ਼ਬੂਤ ਕਰਨ ਲਈ ਪਹੁੰਚਣ। ਜ਼ੀਰਾ ਤੋਂ ਸਤੀਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਬੇਨਤੀ ਕਰਨਾ ਚਾਹੁੰਦਾ ਕਿ ਗਿੱਦੜ ਪਿੰਡੀ ਵਾਲੇ ਪੁਲ ਤੇ ਅੱਗੇ ਜਿਹੜੇ ਪਿੰਡ ਨੇ, ਦਾਰੇ ਵਾਲਾ, ਮੰਨੂ ਮਾਛੀ ਦਾ ਜਿਹੜਾ ਬੰਨ ਆ ਉਹ ਟੁੱਟ ਚੁੱਕਾ ਹੈ ਔਰ ਦਾਰੇ ਵਾਲੇ ਦਾ ਜਿਹੜਾ ਬੰਨ ਆ ਉਹ ਤੁਸੀਂ ਦੇਖ ਰਹੇ ਹੋ ਕਿ ਟੁੱਟਣ ਦੇ ਕਿਨਾਰੇ ਆ ਔਰ ਸਾਰੇ ਵੀਰ ਜਿਹੜੇ ਆ ਕਿਤੇ ਬੜੀ ਹਿੰਮਤ ਦੇ ਨਾਲ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਪਿੰਡ ਨੇੜੇ ਨੇੜੇ ਲੱਗਦੇ ਨੇ, ਚਾਹੇ ਮੱਖੂ ਏਰੀਏ ਦੇ ਪਿੰਡ ਨੇ, ਚਾਹੇ ਇੱਧਰਲੇ ਪਿੰਡ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਦਾਰੇ ਵਾਲੇ ਜਿਹੜਾ ਹੈ, ਜਿੱਥੋਂ ਪਹਿਲਾਂ ਬੰਨ ਟੁੱਟਾ ਸੀਗਾ ਪਿੰਡ ਦੇ ਕੋਲੋਂ, ਉੱਥੋਂ ਸਿੱਧਾ ਅੱਗੇ ਆਣ ਕੇ ਬੰਨੇ ਬੰਨ ਜਿਹੜਾ ਕਿ ਇੱਥੇ ਆਣ ਕੇ ਜਿਹੜਾ ਜੇ ਕੋਈ ਬੋਰੀਆਂ ਲਿਆ ਸਕਦਾ, ਮਿੱਟੀ ਲਿਆ ਸਕਦਾ, ਹਰੇਕ ਚੀਜ਼ ਲੈ ਕੇ ਇੱਥੇ ਪਹੁੰਚੋ, ਕਿਉਂਕਿ ਜੇ ਬੰਨ ਟੁੱਟ ਗਿਆ ਤੇ ਪਿਛਲੀ ਵਾਰ ਤਰ੍ਹਾਂ ਜਿਹੜੀ ਤਬਾਹੀ ਹੋਊਗੀ, ਕਿਉਂਕਿ ਮੰਨੂ ਮਾਛੀ ਤੋਂ ਉਹ ਟੁੱਟ ਚੁੱਕਾ ਹੈ ਔਰ ਇੱਥੋਂ ਟੁੱਟਣ ਦੀ ਤਿਆਰੀ 'ਚ ਆ। ਵੇਖੋ ਤਰੇੜਾਂ ਪਈਆਂ ਨੇ ਔਰ ਸਾਰੇ ਵੀਰ ਜਿਹੜਾ ਕਿ ਇੱਥੇ ਆਪਦਾ ਜ਼ੋਰ ਲਾ ਰਹੇ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬਈ ਇੱਥੇ ਬੋਰੀਆਂ ਲੈ ਕੇ, ਮਿੱਟੀ ਲੈ ਕੇ ਇੱਥੇ ਪਹੁੰਚੋ।
ਵਾਹਿਗੁਰੂ ਜੀ ਕੇ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ ਜੀ, ਮੰਨੋ ਮਾਛੀ ਦੇ ਵਿੱਚ ਸਿਰਫ 3 ਇੰਚ ਦਾ ਫਰਕ ਰਹਿ ਗਿਆ ਬੰਨ ਦਾ, ਇਹ ਟੁੱਟਣ ਦੀ ਕਗਾਰ ਤੇ ਹੈ। ਤੇ ਮੈਂ ਸਭ ਵੀਰਾਂ ਨੂੰ ਬੇਨਤੀ ਕਰਦਾ ਹਾਂ ਵੀ ਜੋ ਵੀ ਸੇਵਾਦਾਰ ਆ, ਕੋਈ ਆਪਣੇ ਕੋਈ ਬੋਰੇ ਲੈ ਕੇ ਆਉਣ ਜਾਂ ਕੋਈ ਮਿੱਟੀ ਲੈ ਕੇ ਆਉਣ। ਜੇ ਇੱਕ ਘੰਟੇ ਦੇ ਵਿੱਚ ਵਿੱਚ ਜੇ ਕੋਈ ਸੇਵਾਦਾਰ ਨਹੀਂ ਪਹੁੰਚ ਸਕਦਾ ਤਾਂ ਠੀਕ ਹੈ, ਨਹੀਂ ਤਾਂ ਮੰਨੋ ਮਾਛੀ ਦੇ ਕੋਲੋਂ ਬੰਨ੍ਹ ਦਾ ਤੋੜ ਹੋ ਜਾਊਗਾ ਤੇ ਬਹੁਤ ਭਾਰੀ ਨੁਕਸਾਨ ਹੋ ਜਾਊਗਾ। ਇਹ ਤਾਂ ਸਰ 2023 ਚ ਤਾਂ ਬਚਾਅ ਹੋ ਗਿਆ ਸੀਗਾ, ਪਰ ਜਿਹੜੇ ਇਸ ਵਾਰੀ ਇੱਥੋਂ ਬੰਨ੍ਹ ਟੁੱਟ ਗਿਆ ਨਾ, ਤੇ ਕੋਈ ਬਚਾਅ ਨਹੀਂ ਰਹਿ ਜਾਣਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਵੀਰੋ, ਜੋ ਵੀ ਕੋਈ ਮਦਦ ਸਾਡੀ ਕਰ ਸਕਦਾ ਤਾਂ ਠੀਕ ਹੈ, ਨਹੀਂ ਤਾਂ ਸਾਡਾ ਪਿੰਡ ਦਾ ਸਾਰਾ, ਇੱਕ ਪਿੰਡ ਮੰਨੋ ਮਾਛੀ ਨਹੀਂ, ਜੇ ਟੁੱਟਦਾ ਤੇ 13 ਪਿੰਡਾਂ ਦਾ ਨੁਕਸਾਨ ਹੋਊਗਾ, ਜੋ ਕਿ ਅੱਗੇ 14-15 ਪਿੰਡਾਂ ਦੀ ਜ਼ਮੀਨ ਆ ਤੇ 8 ਪਿੰਡ ਜਿਹੜੇ ਵਿੱਚ ਮੌਜੂਦਾ ਆ ਜਿਹੜੇ ਇੱਥੋਂ ਡੁੱਬ ਜਾਣਗੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਭਰਾਓ, ਸਾਡੀ ਮਦਦ ਕਰੋ ਤੇ ਜਲਦੀ ਤੋਂ ਜਲਦੀ ਇੱਥੇ ਪਹੁੰਚੋ ਸਾਡੇ ਕੋਲ।